ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਵੀਰੇ ਜਾਨਵਰ ਆ ਗਏ ਤੇ ਸ਼ੌਕ ਕਰ ਸਕਦੇ ਇਹਨਾਂ ਦਾ ਪੂਰੇ ਬਾਈ, ਵਧੀਆ ਬਲੱਡ ਲੈਣਾ ਬਾਈ, ਸਿਰੇ ਕਬੂਤਰ ਆ ਜਮਾਂ ਡਾਵੇ, ਗਰਮੀ ਵਾਲੇ ਕਬੂਤਰ ਆ ਪੂਰੀ ਵਾਲੇ, ਖੱਟੀਆਂ ਅੱਖਾਂ ਤੇ ਇਹ ਕਬੂਤਰ ਹੈਗਾ ਤੇ ਆਹ ਕਬੂਤਰੀ ਆ ਬਾਈ, ਇਹ ਜੋੜੀ ਆ ਬਾਈ। ਤੇ ਇਹ ਬਾਈ ਕਬੂਤਰ ਸੇਲ ਆ ਗਏ, ਜਿਹੜੇ ਭਰਾ ਨੂੰ ਚਾਹੀਦੇ ਹੋਣਗੇ ਕਾਲ ਕਰ ਸਕਦਾ ਬਾਈ। ਬਰਨਾਲਾ ਜ਼ਿਲ੍ਹਾ ਆਪਣਾ ਤੇ ਪੂਰੇ ਫੁੱਲ ਹੀ ਚੰਗੇ ਕਬੂਤਰ ਆ ਬਾਈ। ਭਰਾ ਲੈ ਗਿਆ ਦੁਬਾਰਾ ਬਾਈ ਆਪ ਹੀ ਆਊ। ਆਹ ਦੇਖ ਸਕਦੇ ਹੋ ਬਾਈ ਜਾਨਵਰ, ਇਹ ਕਬੂਤਰੀ ਆ ਬਾਈ ਰੋਜੀ, ਕਬੂਤਰ ਤਰੰਗਲਾ। ਆਹ ਕਬੂਤਰ ਆ ਬਾਈ ਤੇ ਆਹ ਕਬੂਤਰੀ ਆ। ਕਬੂਤਰੀ ਦੀ ਅੱਖ ਦੇਖ ਸਕਦੇ ਹੋ ਬਾਈ, ਨਾ ਕਾਲੀ ਆ ਨਾ ਚਿੱਟੀ ਆ, ਬਰਾਊਨ ਰੰਗ ਹੀ ਆ ਬਾਈ, ਨਾ ਹਰੀ ਆ। ਆਹ ਕਬੂਤਰ ਆ ਖੱਟੀਆਂ ਦਾ। ਇਹ ਜੋੜੀ ਲੱਗੀ ਲਗਾਈ ਬਈ, ਕਮੰਡਲੀ ਆ ਕਬੂਤਰੀ। ਇੱਧਰਲੀ ਖੱਟੀ ਅੱਖ ਵਿੱਚ ਟਾਕਾ ਕਾਲਾ ਤੇ ਇੱਧਰਲੀ ਅੱਖ ਭੂਰੀ ਆ ਬਈ। ਪੂਰਾ ਚੰਗਾ ਰਿਜ਼ਲਟ ਇਹਨਾਂ ਦਾ ਬਈ। ਇਹ ਕਬੂਤਰ ਆ ਬਈ, ਤੋਨੂ ਵਾਲੇ ਕਬੂਤਰਾਂ ਚੋਂ ਬਈ, ਇਹ ਖੱਟੀਆਂ ਦਾ। ਇਹ ਬੈੱਡ ਦੇਖ ਸਕਦੇ ਹੋ ਕਬੂਤਰ ਦਾ ਬਈ, ਪੂਰਾ ਲੰਬਾ। ਬੱਚੇ ਕਾਲੇ ਰੁੱਝੇ ਤੇ ਜਾਂ ਫਿਰ ਚਿੱਟੇ ਸਫੈਦ ਜਾਂ ਨੀਲੇ ਗੋਲੇ। ਆਹ ਕਬੂਤਰੀ ਇਹਦੇ ਨਾਲ ਰੱਤੀ ਬਈ, ਇਹਦਾ ਪਿਓ ਲੀਲਾ ਸੀ ਬਈ, ਉਹ ਕਬੂਤਰ ਦੀ ਹੈ। ਬਾਜ਼ੀਆਂ ਉੱਡੇ ਹੋਏ ਸਾਰੇ ਬਈ ਇਹਨਾਂ ਦੇ ਭੈਣ ਭਰਾ। ਉੱਤਰ ਦਾ ਡੇਲਾ ਦੇਖ ਸਕਦੇ ਹੋ ਬਈ, ਬਰਨਾਲਾ ਜ਼ਿਲ੍ਹਾ ਬਈ। ਤੇ ਫੋਨ ਕਰ ਸਕਦਾ ਭਰਾ, ਆਪਾਂ ਨੰਬਰ ਪਾਵਾਂਗੇ ਵੀਡੀਓ 'ਚ, ਫੋਨ ਹੋਈ ਕਰੋ ਵੀਰੇ ਜਿਹਨਾਂ ਨੇ ਲੈਣੇ ਆ। ਕਬੂਤਰ ਪੂਰੇ ਚੰਗੇ ਆ ਬਈ, ਮੂਹਰੇ ਬਾਜ਼ੀਆਂ 'ਚ ਕੰਮ ਆਉਣਗੇ। ਇਹ ਕਬੂਤਰੀ ਬਈ ਖੱਟੀਆਂ ਦੀ ਹੋਈ ਹੈ। ਪਰ ਦੇਖ ਸਕਦੇ ਹੋ ਬਈ, ਲੰਗੜਾ ਵਰਗਾ ਕਬੂਤਰ, ਵੱਡਾ ਪੂਰਾ।
ਤੇ ਆ ਬਾਈ ਜੋੜੀ ਕਬੂਤਰਾਂ ਦਾ ਬਹੁਤ ਚੰਗਾ ਉੱਡਿਆ ਬਾਈ ਪਿਓ ਇਹਨਾਂ ਦਾ। ਤੇ ਹੁਣ ਆ ਵੀ ਕਬੂਤਰ ਪੂਰਾ ਕੰਮ ਦਾ ਬਾਈ, ਫੁੱਲ ਹੀ ਚੰਗਾ। ਆ ਦੇਖ ਸਕਦੇ ਬੈੱਡ ਇਹਦਾ ਵੀ ਪੂਰਾ ਲੰਮਾ। ਆਹ ਪੱਠੀ ਆ ਬਈ ਨਾਲ, ਲਾਲ ਕਾਲੇ ਚਿੰਨੇ ਬਈ ਦੋਨੇ। ਦੇਖ ਸਕਦੇ ਬਾਈ ਕਬੂਤਰ। ਤੇ ਪੱਠੀ ਆਪਣੀ ਖੋਲੀ ਵੀ ਪਹਿਲੇ। ਇਹ ਵੀ ਬਾਈ ਪੂਰੀ ਲੋ ਪੈਂਦੀ ਵਾਲੇ ਕਬੂਤਰ, ਅੱਗ ਵਾਲੇ ਜਮਾਂ। ਘਰੇ ਬੱਚੇ ਹੁੰਦੇ ਨੇ, ਬਹੁਤ ਉੱਡਿਆ ਬਾਈ ਗਰਮੀਆਂ 'ਚ। ਤੇ ਹੋਰ ਕਾਲੀ ਨੂੰ ਬਾਈ। ਇਹ ਨਾਰਾ ਬਾਈ ਪੂਰਾ ਵੱਡਾ ਤਗੜਾ, ਛੱਡ ਦੇ ਇਹਨੂੰ। ਪੱਲੇ ਦੇਖ ਸਕਦੇ ਬਾਈ, ਇੱਕ ਵੱਡਾ ਫੰਗ ਸਾਰਿਆਂ ਨਾਲੋਂ ਵਿਚਾਲੜ ਦਾ ਦੋ ਨੰਬਰ ਵਾਲਾ। ਚਲੋ ਠੀਕ ਆ ਮਿੱਤਰੋ, ਲਵ you ਸਾਰੇ ਭਰਾਵਾਂ ਨੂੰ। ਤੇ ਬਾਈ ਕਾਲ ਕਰ ਸਕਦਾ ਜਿਹੜੇ ਭਰਾ ਨੇ ਲੈਣੇ ਹੋਣਗੇ। ਤੇ ਆ ਬਾਈ ਟੋਕਰੇ ਜਿੰਨੇ ਥਾਂ 'ਚ ਹੀ ਘੁੰਮਦਾ ਬਾਈ, ਲੰਗੜ ਵਾਂਗੂ ਇੱਕ ਥਾਂ ਦੀ ਚੱਕਰ ਮਾਰਦਾ ਪੂਛ ਤੇ ਹੋ ਕੇ। ਨਾ ਹੀ ਕਿਸੇ ਨਾਲ ਰਲੇ ਬਈ ਇਹੋ ਜਿਹੀ ਬਲੱਡ ਲੈਣਾ, ਡਾਈ ਹੋਈ ਨਹੀਂ ਕਿਸੇ ਨਾਲ ਰਲਦੀ ਇਹਨਾਂ ਦੀ। ਇਹ ਸਿੰਗਲ ਹੀ ਆ ਬਈ ਪੱਠਾ।